ਅੱਗੇ ਗੱਲ ਕਰੀਏ ਹੈਲਥ ਕੇਅਰ ਦੀ, ਤਾਂ ਕੋਵਿਡ ਪੈਂਡੈਮਿਕ ਦਾ ਇੱਕ ਲੰਮਾ ਦੌਰ ਦੁਨੀਆ ਦੇ ਵੱਲੋਂ ਜਿਹੜਾ ਉਹ ਦੇਖਿਆ ਗਿਆ, ਜਿਹਦੇ ਕਰਕੇ ਸਾਰਾ ਕੁਝ ਬੰਦ ਹੋਇਆ, ਇਕਨੋਮੀਜ਼ ਜਿਹੜੀਆਂ ਠੱਪ ਹੋਈਆਂ। ਤਾਂ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਾਂ ਪੂਰੇ ਕੈਨੇਡਾ ਦੇ ਵਿੱਚ ਹੀ ਇਸ ਸਮੇਂ ਫਲੂ ਸੀਜ਼ਨ ਜਿਹੜਾ ਉਹ ਹੁੰਦਾ ਗਾ, ਕਿ ਦੁਨੀਆ ਦੇ ਜਿਹੜੇ ਹਿੱਸਿਆਂ ਦੇ ਵਿੱਚ ਹੁਣ ਠੰਡ ਪੈ ਰਹੀ ਆ ਤਾਂ ਉਹਨਾਂ ਹਿੱਸਿਆਂ ਦੇ ਵਿੱਚ ਇਹ ਜਿਹੜਾ ਸਮਾਂ ਗਾ ਇਹ ਫਲੂ ਸੀਜ਼ਨ ਰਹਿੰਦਾ ਗਾ, ਭਾਵ ਕਿ ਲੋਕਾਂ ਨੂੰ ਬਿਮਾਰੀ, ਵਾਇਰਸ ਕਈ ਕੁਝ ਜਕੜ ਦੇ ਵਿੱਚ ਲੈਂਦੇ ਨੇ। ਪਰ ਹੁਣ ਜਦੋਂ ਆਪਾਂ ਪਿਛਲੇ ਸਮੇਂ ਦੇ ਮੁਕਾਬਲੇ ਗੱਲ ਕਰਦੇ ਹਾਂ ਤਾਂ ਇਸ ਵਾਰ ਦੁਨੀਆ ਭਰ ਦੇ ਵਿੱਚ ਜਿਹੜੇ ਕੇਸ ਨੇ ਉਹ ਜ਼ਿਆਦਾ ਨੇ ਫਲੂ ਦੇ, ਉਹ ਵੱਖ-ਵੱਖ ਪ੍ਰਕਾਰ ਦੇ ਵਾਇਰਸ ਨੇ। ਜਾਂ ਆਪਾਂ ਜਦੋਂ ਚੀਨ ਦੀ ਗੱਲ ਕਰਦੇ ਹਾਂ ਤਾਂ ਚਾਈਨਾ ਤੋਂ ਕਈ ਪ੍ਰਕਾਰ ਦੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਕਿ ਉੱਥੇ ਹਸਪੀਟਲ ਜਿਹੜੇ ਚਿਲਡਰਨ ਹਸਪੀਟਲਸ ਨੇ ਖਾਸ ਕਰਕੇ ਉਹ ਭਰੇ ਹੋਏ ਨੇ ਜਾਂ ਤਮਾਮ ਚੀਜ਼ਾਂ ਹੋਈਆਂ ਹੋਈਆਂ ਨੇ। ਪਰ ਜਦੋਂ ਐਕਸਪਰਟਸ ਦੀ ਗੱਲ ਕਰਦੇ ਹਾਂ ਤਾਂ ਐਕਸਪਰਟਸ ਇਹ ਗੱਲ ਕਹਿੰਦੇ ਨੇ ਕਿ ਇਹ ਬਲੇਮ ਗੇਮ ਵਾਲੀ ਗੱਲ ਨਹੀਂ ਆ, ਬਟ ਪੂਰੀ ਦੁਨੀਆ ਦੇ ਵਿੱਚ ਹੀ ਇਸ ਵਾਰ ਜਿਹੜੇ ਫਲੂ ਦੇ ਕੇਸ ਨੇ ਉਹ ਜ਼ਿਆਦਾ ਸਾਹਮਣੇ ਆ ਰਹੇ ਨੇ ਮੁਕਾਬਲਤਨ ਜਿੰਨੇ ਕੁ ਸਾਹਮਣੇ ਆਉਂਦੇ ਨੇ। ਤੇ ਜਿੱਥੇ ਜਿੱਥੇ ਇਸ ਸਮੇਂ ਵਿੰਟਰ ਸੀਜ਼ਨ ਆ, ਠੰਡ ਆ, ਤਾਂ ਉਹਨਾਂ ਉਹਨਾਂ ਥਾਵਾਂ ਦੇ ਉੱਪਰ ਇਹ ਕੇਸ ਜਿਹੜੇ ਉਹ ਜ਼ਿਆਦਾ ਸਾਹਮਣੇ ਆ ਰਹੇ ਨੇ। ਕਿਉਂਕਿ ਜਦੋਂ ਅਸੀਂ ਕੈਨੇਡਾ ਦੀ ਗੱਲ ਕਰਦੇ ਹਾਂ ਜਾਂ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਕੈਨੇਡਾ ਦੇ ਵੱਲੋਂ ਆਸਟ੍ਰੇਲੀਆ ਦੇ ਵਿੱਚ ਵਿੰਟਰ ਕਿਸ ਢੰਗ ਦੀ ਰਹੀ, ਉੱਥੇ ਕਿਹੜੇ ਫਲੂ ਐਕਟਿਵ ਰਹੇ ਜਾਂ ਕਿੰਨੇ ਕੇਸ ਜਿਹੜੇ ਸਾਹਮਣੇ ਆਏ, ਉਹਨੂੰ ਫੋਲੋ ਕੀਤਾ ਜਾਂਦਾ, ਕਿਉਂਕਿ ਦੋਵੇਂ ਮੁਲਕਾਂ ਦਾ ਵੈਦਰ ਜਿਹੜਾ ਉਲਟ ਹੈ ਕਿ ਜਦੋਂ ਕੈਨੇਡਾ ਦੇ ਵਿੱਚ ਗਰਮੀ ਆ ਉਦੋਂ ਆਸਟ੍ਰੇਲੀਆ ਦੇ ਵਿੱਚ ਠੰਡ ਹੈ, ਤੇ ਜਦੋਂ ਆਸਟ੍ਰੇਲੀਆ ਦੇ ਵਿੱਚ ਠੰਡ ਆ ਉਦੋਂ ਕੈਨੇਡਾ ਦੇ ਵਿੱਚ ਗਰਮੀ ਹੈ। ਤਾਂ ਉੱਥੇ ਫਲੂ ਜਿਸ ਢੰਗ ਦਾ ਰਹਿੰਦਾ ਹੈਗਾ ਉਹਦੇ ਆਧਾਰ ਤੇ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਪਰ ਜਦੋਂ ਅਸੀਂ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰਦੇ ਹਾਂ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਹੈਲਥ ਕੇਅਰ ਦੇ ਵਿੱਚ ਵਰਕਰਸ ਕੰਮ ਕਰਦੇ ਨੇ, ਬੇਸ਼ੱਕ ਉਹ ਡਾਕਟਰ ਹੈ, ਨਰਸਿਸ ਹੈ, ਫਾਰਮਾਸਿਸਟ ਨੇ ਜਾਂ ਹੋਰ ਡਿਊਟੀਆਂ ਦੇ ਉੱਪਰ ਨੇ, ਤਾਂ ਉਹਨਾਂ ਦੇ ਲਈ ਮਾਸਕ ਪਾਉਣੇ ਜਿਹੜੇ ਉਹ ਲਾਜ਼ਮੀ ਕੀਤੇ ਗਏ ਨੇ। ਤੇ ਇਹ ਜਿਹੜੇ ਫਲੂਜ਼ ਨੇ ਉਹਨਾਂ ਦੇ ਖਤਰੇ ਦੇ ਮੱਦੇਨਜ਼ਰ ਕੀਤੇ ਗਏ ਨੇ। ਤੇ ਨਾਲੋਂ ਨਾਲ ਇਹ ਵੀ ਲਾਜ਼ਮੀ ਕੀਤਾ ਗਿਆ ਕਿ ਜੇਕਰ ਡਾਕਟਰ, ਨਰਸਿਸ ਜਿਹੜੀਆਂ ਨੇ ਕਿਸੇ ਪੇਸ਼ੈਂਟ ਨੂੰ ਮਾਸਕ ਪਾਉਣ ਦੇ ਲਈ ਕਹਿੰਦੀਆਂ ਨੇ ਤਾਂ ਉਹਨੂੰ ਮਾਸਕ ਪਾਉਣਾ ਜਿਹੜਾ ਉਹ ਲਾਜ਼ਮੀ ਹੋਏਗਾ, ਤਾਂ ਕਿ ਸੁਰੱਖਿਅਤ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਰੱਖਿਆ ਜਾ ਸਕੇ। ਸੋ ਐਕਸਪਰਟਸ ਦਾ ਇਹ ਵੀ ਕਹਿਣਾ ਹੈ ਕਿ ਇਹ ਕੋਵਿਡ ਵਰਗਾ ਪੈਂਡੈਮਿਕ ਕੋਈ ਆਉਣ ਵਾਲਾ ਗਾ, ਇਸ ਤਰ੍ਹਾਂ ਦੀ ਸੰਭਾਵਨਾ ਫਿਲਹਾਲ ਨਹੀਂ ਹੈ, ਪਰ ਕੇਸ ਵੱਧ ਰਹੇ ਨੇ ਤੇ ਜਦੋਂ ਅਸੀਂ ਸਾਇੰਟੀਫਿਕ ਪੱਖ ਤੋਂ ਗੱਲ ਕਰਦੇ ਹਾਂ ਤਾਂ ਉਹ ਸੰਭਾਵਨਾਵਾਂ ਸਾਰੀਆਂ ਦੇਖ ਕੇ ਜਿਹੜੇ ਚੱਲਦੇ ਨੇ ਉਸ ਢੰਗ ਦੇ ਨਾਲ ਤਿਆਰੀ ਕੀਤੀ ਜਾਂਦੀ ਹੈ। ਤੇ ਨਾਲੋਂ ਨਾਲ ਉਹਨਾਂ ਨੇ ਲੋਕਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਫਲੂ ਸ਼ਾਟ ਜਾਂ ਬਾਕੀ ਵੈਕਸੀਨੇਸ਼ਨਸ ਬਾਰੇ ਜਿਹੜੀਆਂ ਵੱਖ-ਵੱਖ ਗਲਤ ਧਾਰਨਾਵਾਂ ਪ੍ਰਚਲਿਤ ਕੀਤੀਆਂ ਜਾਂਦੀਆਂ ਨੇ ਉਹ ਸਰਾਸਰ ਗਲਤ ਨੇ। ਹਰ ਇੱਕ ਨੂੰ ਵੈਕਸੀਨੇਟ ਜਿਹੜਾ ਉਹ ਹੋਣਾ ਚਾਹੀਦਾ ਤਾਂ ਕਿ ਇਸ ਪ੍ਰਕਾਰ ਦੇ ਜਿਹੜੇ ਫਲੂਜ਼ ਨੇ ਜਾਂ ਜਦੋਂ ਇਸ ਤਰ੍ਹਾਂ ਦਾ ਸੀਜ਼ਨ ਆਉਂਦਾ ਉਹ 'ਚ ਸੁਰੱਖਿਅਤ ਰਿਹਾ ਜਾ ਸਕੇ।